ਹਲਕਾ ਲਹਿਰਾਗਾਗਾ ਤੋਂ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਦੇਰ ਰਾਤ ਇੱਕ ਕਿਸਾਨ ਦੇ ਘਰ ਕੁੱਤਿਆਂ ਨੇ ਜਾਨਵਰਾਂ ਦੇ ਉੱਪਰ ਹਮਲਾ ਕਰ ਦਿੱਤਾ। ਦੱਸਦੇ ਕਿ 12 ਤੋਂ 13 ਕੁੱਤੇ ਪਿੰਡ ਦੇ ਬਾਹਰ ਨਜ਼ਦੀਕ ਹੱਡਾ ਰੋੜੀ ਤੋਂ ਆਏ, ਜਿਨ੍ਹਾਂ ਨੇ ਕਿਸਾਨ ਦੇ ਪਸ਼ੂਆਂ ਦੇ ਉੱਪਰ ਹਮਲਾ ਕੀਤਾ ਅਤੇ ਤਕਰੀਬਨ 3 ਤੋਂ 4 ਪਸ਼ੂਆਂ ਦੀ ਜਿਹੜੀ ਮੌਤ ਇਸ ਵਿੱਚ ਹੋ ਚੁੱਕੀ ਹੈ। ਵੱਡਾ ਨੁਕਸਾਨ ਜਿਹੜਾ ਕਿਸਾਨ ਦਾ ਹੋਇਆ ਹੈਗਾ। ਤਸਵੀਰਾਂ ਤੁਹਾਨੂੰ ਉਸ ਕਿਸਾਨ ਦੇ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਪਿੰਡ ਦੇ ਲੋਕ ਪਹੁੰਚ ਰਹੇ ਨੇ ਅਤੇ ਕਿਸਾਨ ਦੇ ਨਾਲ ਦੁੱਖ ਸਾਂਝਾ ਵੀ ਕਰ ਰਹੇ ਨੇ। ਹਾਲਾਂਕਿ ਪਿੰਡ ਦੇ ਲੋਕਾਂ ਨੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਇਹਨਾਂ ਦਾ ਕੋਈ ਇਲਾਜ ਜਿਹੜਾ ਕੁੱਤਿਆਂ ਦਾ ਕੀਤਾ ਜਾਵੇ। ਕੀ ਨਾਮ ਹੈ ਜੀ ਆਪਣਾ, ਪਿੰਡ ਕਿਹੜਾ ਹੈਗਾ?
ਹਰਵੇਲ ਸਿੰਘ ਜੀ, ਪਿੰਡ ਨਵਾਂ ਗੋਈ, ਜ਼ਿਲ੍ਹਾ sangrur.
ਕੀ ਹਾਦਸਾ ਵਾਪਰਿਆ ਹੈਗਾ?
ਹਾਦਸਾ ਜੀ, ਅਸੀਂ ਰਾਤ 12 ਕੁ ਵਜੇ ਦੇ ਕਰੀਬ ਬਾਹਰ ਨਿਕਲੇ ਸੀ, ਤਾਂ ਜਦੋਂ ਵੇਖਿਆ ਤੇ ਆਣ ਕੇ 15-20 ਕੁੱਤੇ ਸੀ ਅਵਾਰਾ ਜੀ। ਉਹ ਜਦੋਂ ਆਣ ਕੇ ਦੇਖਿਆ, ਡੰਗਰ ਬਚਾਏ, ਡੰਗਰ ਬਚਾਉਣ ਦੇ ਬਜਾਏ ਜਿਹੜਾ ਉਹਨੂੰ ਬਚਾਉਣ ਲੱਗਾ ਬੱਚਿਆਂ ਨੂੰ ਜੀ, ਉਹ ਕੁੱਤੇ ਉਹਦੇ ਗਲ ਪੈ ਗਏ ਜੀ। ਅਸੀਂ ਇਹ ਮੰਗ ਕਰਨੇ ਵੀ ਇਹਨਾਂ ਦਾ ਕੋਈ ਹੀਲਾ ਕੀਤਾ ਜਾਵੇ, ਪ੍ਰਬੰਧ ਕੀਤਾ ਜਾਵੇ ਜੀ।
ਕਿੰਨੇ ਕੁ ਜਾਨਵਰਾਂ ਦਾ ਨੁਕਸਾਨ ਹੋਇਆ?
ਚਾਰ ਜਾਨਵਰਾਂ ਦਾ ਕਰ ਗਏ ਨੇ ਜੀ।
ਕੋਈ ਡਾਕਟਰਾਂ ਦੀ ਟੀਮ ਪਹੁੰਚੀ ਜੀ?
ਹਾਂਜੀ, ਅਸੀਂ ਸਵੇਰੇ ਉੱਠ ਕੇ ਜਦੋਂ ਦੇਖਿਆ ਆਣ ਕੇ ਜੀ, ਦੇਖਣ ਤੋਂ ਬਾਅਦ ਇੱਥੇ ਆਪਣੇ ਪਿੰਡ ਦਾ ਮੁੰਡਾ ਸੀ, ਉਹਦੇ ਨਾਲ ਸੰਪਰਕ ਕੀਤਾ ਜੀ। ਉਹਨੇ ਫਿਰ ਡਾਕਟਰਾਂ ਨੂੰ ਫੋਨ ਕੀਤਾ ਜੀ। ਡਾਕਟਰਾਂ ਦੀ ਟੀਮ ਸਾਡੀ ਮੌਕੇ ਤੇ ਆ ਕੇ ਦੇਖ ਕੇ ਗਈ ਸੀ। ਬਾਕੀ ਉਹਨਾਂ ਨੇ ਇੱਕ ਜੋ ਜ਼ਖਮੀ ਜਾਨਵਰ ਸੀ, ਉਹ ਕਹਿੰਦੇ ਵੀ ਇਹਨੂੰ sangrur ਜਾ ਕੇ ਟ੍ਰੀਟਮੈਂਟ ਉੱਥੇ ਹੋ ਸਕਦਾ ਜੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਸੀ ਕੋਈ ਪ੍ਰਾਈਵੇਟ ਡਾਕਟਰ ਮੰਗਾ ਕੇ ਤੇ ਉਹਦਾ ਇਲਾਜ ਚਾਲੂ ਕੀਤਾ ਹੋਇਆ ਜੀ। ਟਾਂਕੇ ਵਗੈਰਾ ਲਾਤੇ ਜਿਹੜਾ ਪਾੜਿਆ ਹੋਇਆ ਸੀ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਦੀਪ ਸਿੰਘ ਹੈ ਜੀ ਤੇ ਪਿੰਡ ਨਵਾਂਗੋ, ਜ਼ਿਲ੍ਹਾ sangrur, ਤਹਿਸੀਲ
ਜਿਹੜਾ ਹਾਦਸਾ ਵਾਪਰਿਆ ਤੁਹਾਡੇ ਪਿੰਡ ਦੇ ਵਿੱਚ, ਕੀ ਹਾਦਸਾ ਵਾਪਰਿਆ ਹੈਗਾ?
ਹਾਦਸਾ ਜੀ ਰਾਤ ਇਹ ਨਾ ਪਹਿਲਾਂ ਜਿਨ੍ਹਾਂ ਦਾ ਇਹ ਹਰਵੇਲ ਸਿੰਘ ਨੇ ਸੰਧੂ ਪਰਿਵਾਰ, ਇਹ ਪਹਿਲਾਂ 11:30 ਵਜੇ ਤੱਕ ਤਾਂ ਇੱਥੇ ਹੀ ਸਨ ਜੀ। ਉਸ ਤੋਂ ਬਾਅਦ 11:30 ਵਜੇ ਤੋਂ ਬਾਅਦ ਇਹ ਘਰ ਚਲੇ ਗਏ ਨੇ ਜੀ। ਤਕਰੀਬਨ 12, 12:15 ਵਜੇ ਇਹਨਾਂ ਦੇ ਭਣਕ ਲੱਗੀ ਵੀ ਵਾੜੇ ਦੇ ਵਿੱਚ ਕੁੱਤੇ ਸਨ ਜੀ। ਤੇ ਜਦੋਂ ਇਹ ਇੱਕ ਜਣਾ ਆਇਆ ਇੱਥੇ, ਵੇਖਿਆ ਤਾਂ ਕੁੱਤੇ ਕਾਫੀ ਸਨ ਜੀ, 15-20 ਕੁੱਤੇ ਸਨ। ਤੇ ਜਦੋਂ ਇਹ ਜਿਹੜਾ ਨੇੜੇ ਗਿਆ ਪਹਿਲਾਂ ਛਡਾਉਣ ਵਾਸਤੇ, ਉਹਨੂੰ ਗਲ ਪੈ ਗਏ, ਕੁੱਤੇ ਹੀ ਪੈ ਗਏ ਉਹਨੂੰ। ਉਹ ਫਿਰ ਭੱਜ ਕੇ ਘਰ ਗਿਆ ਜੀ। ਘਰ ਜਾ ਕੇ ਦੂਜੀ ਫੈਮਿਲੀ ਦੇ ਮੈਂਬਰਸ ਉਹਨਾਂ ਨੂੰ ਨਾਲ ਲੈ ਕੇ ਆਏ ਨੇ। ਨਾਲ ਲਿਆਉਣ ਤੋਂ ਬਾਅਦ ਇੱਥੇ ਪਹੁੰਚੇ ਨੇ, ਕੁੱਤੇ 10-15 ਸਨ ਜੀ। ਚਲੋ ਇਹਨਾਂ ਕੋਲ ਡਾਂਗਾਂ ਡੂੰਗਾਂ ਸਨ ਤੇ ਕੁੱਤੇ ਜਿਹੜੇ ਨੇ ਉਹ ਮਤਲਬ ਵੇਖ ਕੇ ਭੱਜ ਗਏ ਜੀ। ਇਹਨਾਂ ਦੇ ਇੱਥੇ ਪੰਜ ਜਾਂ ਸਨ ਜੀ ਛੋਟੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਸਹੀ ਸਲਾਮਤ ਹੈ, ਜਿਹੜੇ ਚਾਰਾਂ ਚੋਂ ਤਿੰਨਾਂ ਦੀ ਤਾਂ ਡੈਥ ਹੋ ਗਈ ਬਿਲਕੁਲ ਜੀ। ਜਿਹੜਾ ਇੱਕ ਏ, ਉਹਦੇ ਵੀ ਆਹ ਸਾਈਡ ਤੇ ਕੱਟ ਏ, ਉਹਦਾ ਪੂਛਲ ਵੱਢ ਗਏ ਨੇ, ਉਹ ਕੱਟੀ ਦਾ ਆਪਰੇਸ਼ਨ ਹੋਇਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਹਿਲਾਂ ਵੀ ਇਹ ਸਾਡੇ ਮਤਲਬ ਨਾਲ ਪਿੰਡ ਦੇ ਹੱਡੇ ਰੋੜੀ ਹੈ, ਕੋਲ ਸਕੂਲ ਵੀ ਹੈ। ਇੱਕ ਦੋ ਵਾਰ ਪਹਿਲਾਂ ਵੀ ਸਾਡੇ ਜਦੋਂ ਛੁੱਟੀ ਛਾਟੀ ਹੁੰਦੀ ਹੈ ਤੇ ਅਵਾਰਾ ਕੁੱਤੇ ਜਿਹੜੇ ਹੁੰਦੇ ਨੇ ਉਹ ਬੱਚਿਆਂ ਨੂੰ ਪੈਂਦੇ ਨੇ ਤੇ ਸਾਡੇ ਪਿੰਡ ਵਾਸਤੇ ਇੱਕ ਬਹੁਤ ਵੱਡੀ ਮੁਸੀਬਤ ਇਹ ਬਣ ਗਈ ਕੁੱਤਿਆਂ ਦੀ ਖਾਸ ਕਰਕੇ, ਕਿਉਂਕਿ ਜੇ ਕੋਈ ਇਕੱਲਾ ਬੱਚਾ ਵੀ ਗਲੀ ਦੇ ਵਿੱਚੋਂ ਲੰਘਦਾ ਤਾਂ ਸਾਡੇ ਪਿੰਡ 'ਚ ਘੱਟ ਤੋਂ ਘੱਟ 50-60 ਅਵਾਰਾ ਕੁੱਤੇ ਨੇ, ਉਹ ਜਿੰਨੇ ਵੀ ਵੇਖਦੇ ਨੇ ਉਹ ਉਸੇ ਬੱਚੇ ਨੂੰ ਢਾਹ ਲੈਂਦੇ ਨੇ, ਜਾਂ ਕਿਸੇ ਇਕੱਲਾ ਕੋਈ ਬੰਦਾ ਚੱਲਦਾ ਤਾਂ ਉਹਨੂੰ ਵੀ ਪੈ ਜਾਂਦੇ ਨੇ ਤੇ ਜ਼ਖਮੀ ਕਰਦੇ ਨੇ ਉਹਨਾਂ ਨੂੰ।
ਤੇ
ਜਿਹੜਾ ਤੁਹਾਡੇ ਪਿੰਡ ਦੇ ਵਿੱਚ ਘਟਨਾ ਵਾਪਰੀ ਹੈਗੀ, ਇਹਦੇ ਸੰਬੰਧ ਵਿੱਚ ਪ੍ਰਸ਼ਾਸਨ ਤੋਂ ਕੀ ਜਿਹੜੀ ਬੇਨਤੀ ਕਰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਜੀ, ਪਹਿਲੀ ਗੱਲ ਤਾਂ ਵੇਖੋ ਜੀ, ਰਾਤ ਦਾ ਵਾਕਾ ਹੋਇਆ ਹੈ, ਸਾਡੇ ਕੋਲ ਕੋਈ ਹਾਲੇ ਤੱਕ ਨਹੀਂ ਆਇਆ ਸਰਕਾਰੀ ਮੁਲਾਜ਼ਮ। ਕਿਉਂ ਆਉਣਾ ਚਾਹੀਦਾ, ਇਹ ਖਬਰਾਂ ਪਹੁੰਚ ਗਈਆਂ ਨੇ। ਦੂਜੇ ਨੰਬਰ ਤੇ ਪਰਿਵਾਰ ਕੋਈ ਐਡਾ ਵੱਡਾ ਨਹੀਂ ਹੈਗਾ ਜੇ ਆਪਾਂ ਕੀ ਲੈਣ ਲਾਟ, ਇਹਨਾਂ ਨੂੰ ਸਰਕਾਰ ਕੋਲੋਂ ਮੁਆਵਜ਼ਾ ਦਵਾਇਆ ਜਾਣਾ ਚਾਹੀਦਾ ਹੈ। ਸਰਕਾਰ ਨੂੰ ਆਪ ਹੀ ਚਾਹੀਦਾ ਵੀ ਇੰਨਾ ਨੁਕਸਾਨ ਹੋਇਆ, ਘੱਟ ਤੋਂ ਘੱਟ ਵੀ ਅੱਜ ਜਿਹੜੀ ਇੱਕ ਕੱਟੀ ਹੈ 20-25 ਹਜ਼ਾਰ ਦੀ ਹੈ, ਲੱਖ ਸਵਾ ਲੱਖ ਦਾ ਨੁਕਸਾਨ ਤੇ ਹੈਗਾ। ਅਸੀਂ ਇਹੀ ਪ੍ਰਸ਼ਾਸਨ ਨੂੰ ਆਹੁੰਦੇ ਹਾਂ, ਐਸਐਮਓ ਸਾਹਿਬ ਨੇ ਸਾਡੇ ਆਪਣਾ moonak, ਵੀ ਇਹਨਾਂ ਦਾ ਕੁੱਤਾ ਅਵਾਰਾ ਜਿਹੜੇ ਫਿਰਦੇ ਨੇ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਮਾਰਿਆ ਜਾਵੇ ਜਾਂ ਇਹਨਾਂ ਨੂੰ ਨਸਬੰਦੀ ਕਰਕੇ ਲਿਜਾਇਆ ਜਾਵੇ। ਅਵਾਰਾ ਕੁੱਤੀਆਂ ਨੇ, ਉਹਨਾਂ ਦੇ ਮਗਰ ਕੁੱਤੇ ਨੇ 25-30, ਤੇ ਇਹ ਡੰਗਰਾਂ ਨੂੰ ਵੀ ਪੈਂਦੇ ਨੇ ਤੇ ਬੱਚਿਆਂ ਨੂੰ ਵੀ ਪੈਂਦੇ ਨੇ। ਇੱਥੇ ਸਾਡੇ ਇੱਕ ਸਰਪੰਚ ਨੇ ਆਪਣੇ ਮੌਜੂਦਾ, ਉਹਨਾਂ ਦੇ ਬੇਟੇ ਨੂੰ ਵੀ ਪਏ ਨੇ, ਬੜੀ ਮੁਸ਼ਕਲ ਨਾਲ ਬਚਿਆ। ਟਰੈਕਟਰ ਦੇ ਮਗਰ ਜੇ ਨਾ ਚੜ੍ਹਦਾ ਤੇ ਉਹਨੂੰ ਵੀ ਇਹ ਮਾਰਦੇ। ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇੱਕ ਦਿਨ ਉਹ ਮੁਆਵਜ਼ਾ ਦਵਾਉਣ ਜਿਹੜਾ ਬਣਦਾ ਹੈ ਤੇ ਅਵਾਰਾ ਕੁੱਤਿਆਂ ਦੇ ਉੱਤੇ ਕਾਬੂ ਕੀਤਾ ਜਾਵੇ।